ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਪਾਂ ਸੀਗੇ ਅੱਜ ਇੱਧਰ ਬਰੈਂਪਟਨ ਵੱਲ ਇੱਕ ਸਰਵਿਸ ਸਟੇਸ਼ਨ ਤੇ। ਸਰਵਿਸ ਸਟੇਸ਼ਨ ਤਾਂ ਇੰਡੀਆ 'ਚ ਵੀ ਬਹੁਤ ਨੇ, ਪਰ ਜਿਹੜਾ ਇੱਥੇ ਬੈਸਟ ਵੇ ਆ ਸੈਲਫ ਸਰਵਿਸ ਦਾ, ਉਹ ਬਹੁਤ ਪਸੰਦ ਆਇਆ ਆਪਾਂ ਨੂੰ, ਹੈ ਨਾ। ਇੱਥੇ ਸਾਰੇ ਆਪੋ ਆਪਣਾ ਕੰਮ ਆਪ ਕਰਦੇ ਆ। ਗੱਡੀ ਕਲੀਨ ਕਰਨੀ ਆ, ਜਾਣੀ ਵੈਕਿਊਮ ਕਰਨਾ, ਸ਼ੈਂਪੂ ਕਰਨਾ, ਹਵਾ ਚੈੱਕ ਕਰਨੀ ਆ, ਜੋ ਧੋਣਾ ਉਹਨੂੰ, A to Z ਸਾਰਾ ਕੰਮ ਆਪ ਕਰਦੇ ਆ। ਤੇ ਅੰਦਰ ਜਿਹੜੇ ਲੱਗੇ ਹੋਏ ਨੇ, ਕੈਬਨ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। 5 ਡਾਲਰ ਤੋਂ ਸਟਾਰਟਿੰਗ ਹੈ ਉਹਨਾਂ ਦੀ। ਅੰਦਰ ਤੁਸੀਂ ਪੇ ਕਰੋ 5 ਡਾਲਰ ਤੇ ਤੁਹਾਡਾ ਉੱਪਰ ਟਾਈਮ ਆਉਂਦਾ, ਹੈ ਨਾ, ਵੀ ਇੰਨੇ ਟਾਈਮ ਦੇ ਵਿੱਚ ਵਿੱਚ ਤੁਹਾਡੇ 5 ਡਾਲਰ ਫਿਨਿਸ਼ ਹੋ ਜਾਂਦੇ ਆ। ਉਹਦੇ ਤੁਸੀਂ ਕੀ ਸ਼ੈਂਪੂ ਕਰਨਾ, ਵੈਕਿਊਮ ਕਰਨਾ, ਜੋ ਵੀ ਕਰਨਾ ਕਰ ਸਕਦੇ ਹੋ ਆਪਣਾ। ਗੱਡੀਆਂ ਸਾਰੇ ਆ, ਤੁਸੀਂ ਦੇਖ ਸਕਦੇ ਹੋ, ਆਪਣੇ ਆਪ ਕਲੀਨ ਕਰਦੇ ਆ ਇੱਥੇ। ਤੇ ਜਿਹੜੀ ਮੈਂ ਇੱਕ ਚੀਜ਼ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀ, ਉਹ ਕੀ ਸੀ, ਮੈਂ ਬਹੁਤ ਜਗ੍ਹਾ ਤੇ ਗਈ ਹਾਂ, ਇੱਥੇ ਘੁੰਮਦੇ ਫਿਰਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ, ਤੇ ਇੱਕ ਟਰੀ ਆ, ਹਾਂ, ਦੇਖਣ ਨੂੰ ਇਹ ਲੱਗਦਾ ਵੀ ਜਿੱਦਾਂ ਐਪਲ ਹੁੰਦੇ ਆ ਛੋਟੇ, ਰਾਈਟ, ਹੈ ਨਾ, ਤੇ ਚੈਰੀ ਦਾ ਰੂਪ ਵੀ ਲੱਗਦਾ ਛੋਟਾ ਛੋਟਾ ਇਹ। ਇਹ ਸਮਝ ਨਹੀਂ ਆਉਂਦੀ ਵੀ ਇਹ ਹੈ ਕੀ। ਆ ਨੀਚੇ ਦੇਖੋ, ਤੁਸੀਂ ਦੇਖੋਗੇ ਬਹੁਤ ਟੁੱਟ ਕੇ ਡਿੱਗੇ ਹੋਏ ਨੇ। ਲੱਗਦੇ ਬਿਲਕੁਲ ਇਦਾਂ ਹੀ ਆ ਜਿੱਦਾਂ ਛੋਟੇ ਐਪਲ ਨੇ। ਜੇ ਕਿਸੇ ਨੂੰ ਪਤਾ ਹੋਇਆ ਭੈਣ ਭਰਾ ਨੂੰ, ਜ਼ਰੂਰ ਦੱਸਿਓ। ਇਹ ਕੈਨੇਡਾ ਵਾਲਿਆਂ ਨੂੰ ਤਾਂ ਪਤਾ ਹੋਊ, ਇੰਡੀਆ 'ਚ ਤਾਂ ਨਹੀਂ ਮੈਂ ਐਵੇਂ ਕਹਾਂ ਦੇਖਿਆ ਕਿਤੇ। ਬਹੁਤ ਜਗ੍ਹਾ ਤੇ ਮੈਂ ਦੇਖੇ ਨੇ। ਖਾਣ ਨੂੰ ਇਹਨਾਂ ਦਾ ਜਿਹੜਾ ਟੇਸਟ ਆ, ਉਹ ਜਿੱਦਾਂ ਐਪਲ ਕੱਚਾ ਹੁੰਦਾ ਉਸ ਹਿਸਾਬ ਦਾ, ਪਰ ਅੱਛਾ, ਬਹੁਤ ਸੋਹਣਾ। ਨੀਚੇ ਸਾਰਾ ਭਰਿਆ ਪਿਆ, ਜਿਉਂ ਜਿਉਂ ਪੱਕਦੇ ਆ ਮੈਨੂੰ ਲੱਗਦਾ ਗਿਰਦੇ ਆ ਇਹ, ਹੈ ਨਾ। ਆਹ ਦੇਖੋ, ਕਲੋਜ਼ ਤੋਂ ਤੁਹਾਨੂੰ ਦਿਖਾਉਣੀ ਆ ਮੈਂ। ਪਹਿਲਾਂ ਦੂਰੋਂ ਇਦਾਂ ਲੱਗਦਾ ਸੀ ਜਿੱਦਾਂ ਚੈਰੀ ਹੁੰਦੀ ਆ, ਪਰ ਤੁਸੀਂ ਦੇਖ ਸਕਦੇ ਹੋ ਕਿੱਥੇ ਕਿੱਥੇ ਤੱਕ ਗਿਰੇ ਪਏ ਨੇ ਸਾਰੇ। ਕਿਉਂਕਿ ਜਦ ਇਹ ਮੈਂ ਪਹਿਲਾਂ ਆਉਂਦੀ ਸੀ ਸਰਵਿਸ ਸਟੇਸ਼ਨ ਤੇ, ਉਦੋਂ ਛੋਟੇ ਛੋਟੇ ਲੱਗੇ ਹੋਏ ਸੀਗੇ, ਹੈ ਨਾ। ਹੁਣ ਇਹ ਵੱਡੇ ਹੋ ਗਏ। ਜਿਹੜੇ ਜ਼ਿਆਦਾ ਵੱਡੇ ਨੇ ਉਹ ਐਡੇ ਐਡੇ ਨੇ। ਇਹ ਪਤਾ ਨਹੀਂ ਹੈ ਕੀ ਚੀਜ਼ ਆ। ਖਾਓਗੇ ਤਾਂ ਤੁਹਾਨੂੰ ਥੋੜ੍ਹਾ ਥੋੜ੍ਹਾ ਐਪਲ ਦਾ ਟੇਸਟ ਆਊਗਾ, ਸਮਝੋਂ ਬਾਹਰ ਆ। ਪਰ ਮਾਰਕੀਟ ਦੇ ਵਿੱਚ ਤਾਂ ਨਹੀਂ ਮੈਂ ਦੇਖੇ ਕਿਤੇ। ਜਦੋਂ ਆਪਾਂ ਫਰੂਟਸ ਵਗੈਰਾ ਲੈਣ ਜਾਂਦੇ ਹਾਂ ਜਾਂ ਵੈਜੀਟੇਬਲਸ ਲੈਣ ਜਾਂਦੇ ਹਾਂ, ਕਿਤੇ ਨਹੀਂ ਦਿਖੇ ਮੈਨੂੰ ਇਹ, ਇੱਥੇ ਹੀ ਦਿਖੇ ਆ। ਜ਼ਰੂਰ ਦੱਸਿਓ ਜੇ ਕਿਸੇ ਵੀ ਮੇਰੇ ਭੈਣ ਭਰਾ ਨੂੰ ਪਤਾ ਹੋਵੇ ਵੀ ਇਹ ਫਰੂਟ ਦਾ ਕੀ ਨਾਮ ਆ, ਕੀ ਕਹਿੰਦੇ ਆ ਇਹਨੂੰ, ਰਾਈਟ।
ਚਲੋ, ਜਦ ਤੱਕ ਆਪਾਂ ਵੀ ਕੋਸ਼ਿਸ਼ ਕਰਾਂਗੇ ਵੀ ਇਹਦਾ ਪਤਾ ਕਰੀਏ ਵੀ ਇਹ ਕੀ ਚੀਜ਼ ਆ, ਤੇ ਤੁਸੀਂ ਵੀ ਕੋਸ਼ਿਸ਼ ਕਰਿਓ, ਦੱਸਿਓ। ਜਿਹੜੇ ਇੱਥੇ ਰਹਿੰਦੇ ਨੇ ਪਰਮਾਨੈਂਟਲੀ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਇਹ ਕੀ ਚੀਜ਼ ਆ। ਸਾਨੂੰ ਨਹੀਂ ਪਤਾ, ਜਿਹੜੇ ਅਸੀਂ ਤਾਂ ਘੁੰਮਣ ਫਿਰਨ ਵਾਲੇ ਬੰਦੇ ਆ, ਘੁੰਮਣ ਫਿਰਨ ਆਉਂਦੇ ਆ ਤੇ ਆ ਕੇ ਮੁੜ ਜਾਈਦਾ, ਹੈ ਨਾ। ਪਰ ਆਹ ਸਰਵਿਸ ਸਟੇਸ਼ਨ ਤਾਂ ਮੈਨੂੰ ਬਹੁਤ ਪਸੰਦ ਆਇਆ। Car care center, vacuum fragrance center, vacuum and shampoo center। ਸਾਰੇ ਇੱਥੇ ਆਪਣਾ ਆਪਣਾ ਆਉਂਦੇ ਆ ਤੇ ਆਪੋ ਆਪਣੀਆਂ ਕਾਰਾਂ ਵਾਸ਼ ਕਰਦੇ ਆ, ਸਾਫ਼ ਕਰਦੇ ਆ ਤੇ ਚਲੇ ਜਾਂਦੇ ਆ। ਚਲੋ ਜੀ, ਮਿਲਾਂਗੇ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ। ਆਪਾਂ ਜਦ ਤੱਕ ਇਹਨਾਂ ਨੂੰ ਖਾਂਦੇ ਹਾਂ, ਖੱਟੇ ਮਿੱਠੇ ਜਿਹਿਆਂ ਨੂੰ, ਐਪਲਾਂ ਨੂੰ, ਔਰ ਟਰਾਈ ਕਰਦੇ ਹਾਂ ਔਰ ਨਾਲ ਦੇਖਦੇ ਵੀ ਹਾਂ ਜੇ ਕਿਸੇ ਹੋਰ, ਮੈਂ ਪੁੱਛਿਆ ਵੀ ਹੈ ਵੈਸੇ ਇਸ ਚੀਜ਼ ਬਾਰੇ ਦੋ ਚਾਰ ਬੰਦਿਆਂ ਨੂੰ ਜਿਹੜੇ ਇੱਥੇ ਨਾਲ ਸੀ ਫਿਰਦੇ ਘੁੰਮਦੇ ਨੇੜੇ ਦੇ, ਉਹਨਾਂ ਨੇ ਤਾਂ ਨਹੀਂ ਹਜੇ ਤੱਕ ਮੈਨੂੰ ਦੱਸਿਆ। ਕਹਿੰਦੇ I don't know, ਵੀ ਅਸੀਂ ਦੱਸ ਨਹੀਂ ਸਕਦੇ ਇਹ ਕੀ ਆ। ਤੇ ਹੁਣ ਮੈਨੂੰ ਆਪ ਨੂੰ ਖੁਦ ਨਹੀਂ ਪਤਾ, ਪਰ ਹੈ ਜ਼ਰੂਰ, ਇਹਦੀ ਕਾਢ ਕੱਢਣੀ ਹੈ ਵੀ ਹੈ ਕੀ ਚੀਜ਼। ਪੱਤੇ ਵੀ ਇਹਦੇ ਸੇਬ ਦੇ ਬੂਟੇ ਵਰਗੇ ਹੀ ਨੇ, ਹੈ ਨਾ। ਆਹ ਪੱਤੇ ਦੇਖੋ, ਆਹ ਲੱਗੇ ਹੋਏ ਨੇ। ਚਲੋ ਜੀ, ਜਿਹੜੇ ਵੀ ਭੈਣ ਭਰਾ ਨੂੰ ਪਤਾ ਹੋਇਆ, ਜ਼ਰੂਰ ਸ਼ੇਅਰ ਕਰਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਦਾਂ ਹੀ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦੇਵਾਂਗੇ। ਇੱਕ ਗੱਲ ਹੋਰ, ਇਹਦੇ ਸੀਡ ਵੀ ਬਿਲਕੁਲ ਐਪਲ ਵਰਗੇ ਆ। ਆਹ ਦੇਖੋ ਉੱਪਰ ਵੀ, ਮੈਂ ਤੁਹਾਨੂੰ ਨੇੜੇ ਤੋਂ ਫੇਰ ਦਿਖਾਉਂਦੀ ਹਾਂ ਇੱਕ ਵਾਰੀ ਗੱਲ। ਓਕੇ ਜੀ, ਬਾਏ, ਟੇਕ ਕੇਅਰ।